आपके संत तो हमारे लिए खुदा हैं। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ khalsa panth ਦੀ ਐਸੀ ਮਹਾਨ ਸ਼ਖਸੀਅਤ ਹਨ, ਜਿਨ੍ਹਾਂ ਦੀਆਂ ਸਿਫਤਾਂ ਦੂਜੀਆਂ ਕੌਮਾਂ ਦੇ ਲੋਕ ਵੀ ਕਰਦੇ ਹਨ। ਜਦੋਂ ਸੰਨ ਦੋ ਹਜ਼ਾਰ ਤੇਈ 'ਚ ਅਸੀਂ ਕਸ਼ਮੀਰ ਗਏ ਤਾਂ ਪਹਿਲਗਾਮ 'ਚ ਅਚਾਨਕ ਹੀ ਸਾਡੀ ਮੁਲਾਕਾਤ ਇੱਕ ਮੁਸਲਿਮ ਵੀਰ ਮਹਿਰਾਜਦੀਨ ਭੱਟ ਨਾਲ ਹੋਈ। ਜਦ ਉਸਨੇ ਮੇਰੀ ਗੱਡੀ 'ਤੇ ਸੰਤ ਜਰਨੈਲ ਸਿੰਘ ਜੀ ਦੀ ਤਸਵੀਰ ਲੱਗੀ ਵੇਖੀ ਤਾਂ ਉਹ ਬਾਗੋ ਬਾਗ ਹੋ ਗਿਆ। ਉਸਨੇ ਸੰਤਾਂ ਦੀ ਤਸਵੀਰ ਨੂੰ ਸਲੂਟ ਕੀਤਾ। ਮੇਰੇ ਦੋਸਤ ਸਰਦਾਰ ਅੰਗਦ ਸਿੰਘ ਨੇ ਸਾਨੂੰ ਉਸ ਨਾਲ ਮਿਲਾਇਆ ਤੇ ਅਸੀਂ ਕਾਫੀ ਗੱਲਾਂ ਸਾਂਝੀਆਂ ਕੀਤੀਆਂ। ਉਸ ਮੁਸਲਿਮ ਵੀਰ ਦੀ ਕਹੀ ਇੱਕ ਗੱਲ ਮੈਨੂੰ ਕਦੇ ਨਹੀਂ ਭੁੱਲਦੀ ਤੇ ਵਾਰ-ਵਾਰ ਕੰਨਾਂ 'ਚ ਗੂੰਜਦੀ ਰਹਿੰਦੀ ਹੈ। ਉਸ ਦੇ ਬੋਲ ਸਨ ਕਿ ਅਰੇ ਸਰਦਾਰ, आपके संत तो हमारे लिए खुदा हैं, वो बहुत महान थे, वो हमारे लीडरों जैसे नहीं थे। उन्होंने अपना लहू बहाकर आपकी कौम को जिंदा कर दिया। आज भी सरकार उसकी फोटो से डरती है। आपने गाड़ी पर उसकी फोटो लगाकर हमें खुश कर दिया। संघर्ष और जंग की सफलता के लिए ऐसे लीडर का होना बहुत ज़रूरी है, नहीं तो सब खाक में मिल जाता है। ਇਸੇ ਤਰ੍ਹਾਂ ਸੰਨ ਦੋ ਹਜ਼ਾਰ ਉੱਨੀ 'ਚ ਸ਼੍ਰੀਨਗਰ ਦੇ ਬਾਜ਼ਾਰ 'ਚ ਸਾਨੂੰ ਇੱਕ ਬਜ਼ੁਰਗ ਮੁਸਲਮਾਨ ਮਿਲਿਆ। ਉਸ ਦੇ ਹੱਥ 'ਚ ਦੋ ਕੁਲਫੀਆਂ ਸਨ। ਉਹ ਮੈਨੂੰ ਅਤੇ ਮੇਰੀ ਸਿੰਘਣੀ ਕਮਲਜੀਤ ਕੌਰ ਨਿਹੰਗ ਨੂੰ ਕਹਿਣ ਲੱਗਾ ਕਿ ਆਪ ਯੇ ਲੀਜੀਏ ਔਰ ਖਾਈਏ। ਉਸ ਬਜ਼ੁਰਗ ਦੇ ਚਿਹਰੇ ਉੱਤੇ ਬੜੀ ਖੁਸ਼ੀ ਝਲਕ ਰਹੀ ਸੀ। ਉਸਨੇ ਸਾਨੂੰ ਦੱਸਿਆ ਕਿ ਮੈਂ ਤੁਹਾਨੂੰ ਵੇਖ ਕੇ ਇਹ ਕੁਲਫੀਆਂ ਸਪੈਸ਼ਲ ਲੈ ਕੇ ਆਇਆ ਹਾਂ। ਉਸ ਮੁਸਲਮਾਨ ਦੇ ਬੋਲ ਸਨ ਕਿ जब यहाँ पानी ਹੜ੍ਹ ਆ ਗਿਆ ਥਾ तो ਖਾਲਸਾ ਏਡ ਨੇ हमारी बहुत मदद की थी। आप अल्लाह के बंदे हो, सबका भला करते हो, हम सिखों के देनदार हैं। जब इंडिया हम पर जुल्म करता है तो आप सिख लोग पंजाब से हमारे हक के लिए बोलते हो। आपके बाबा भिंडरावालों को भी हम अपना लीडर मानते हैं। संत भिंडरावाले जैसा कोई नहीं है, उसको हम सजदा करते हैं। ਅਜਿਹਾ ਹੀ ਇੱਕ ਹੋਰ ਵਾਕਿਆ ਮੈਨੂੰ ਯਾਦ ਹੈ ਕਿ ਅਸੀਂ ਸ਼੍ਰੀਨਗਰ ਦੀ ਇੱਕ ਦਰਗਾਹ ਹਜ਼ਰਤਬਲ ਦੇ ਨੇੜਿਓਂ ਕੁਝ ਖਰੀਦ ਰਹੇ ਸੀ ਤਾਂ ਇੱਕ ਨੌਜਵਾਨ ਮੁਸਲਮਾਨ ਵੀਰ ਆਸ਼ਿਆ ਖਾਂ ਜੋ ਮੇਰੀ ਗੱਡੀ ਉੱਤੇ ਸੰਤਾਂ ਦੀ ਤਸਵੀਰ ਵੇਖ ਕੇ ਕਹਿਣ ਲੱਗਾ, ਅਰੇ ਸਰਦਾਰ ਸਾਹਿਬ, ये भिंडरावाले की ही तस्वीर है जो आपके मंदिर में ਅੰਮ੍ਰਿਤਸਰ ਸ਼ਹੀਦ ਹੋਏ ਥੇ। ਮੈਂ ਕਿਹਾ, ਹਾਂਜੀ, ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਹੀ ਤਸਵੀਰ ਹੈ। ਫਿਰ ਉਸ ਮੁਸਲਮਾਨ ਵੀਰ ਨੇ ਕਿਹਾ ਕਿ जब उन्नीस सौ चौरासी में ऑपरेशन ब्लू स्टार हुआ था तो मेरे चाचा ने यहाँ सरदारों के साथ मिलकर सरकार के खिलाफ प्रोटेस्ट किया था। उस प्रोटेस्ट में मेरे चाचा और तीन चार सरदारों को फौज ने गोली मार दी थी। ਮੇਰੀ ਰੀਝ ਹੈ ਕਿ ਕਦੇ ਇਹਨਾਂ ਸ਼ਹੀਦ ਹੋਏ ਸਿੰਘਾਂ ਅਤੇ ਮੁਸਲਮਾਨ ਵੀਰਾਂ ਬਾਰੇ ਵੀ ਖੋਜ ਕਰਕੇ ਜ਼ਰੂਰ ਲਿਖਣਾ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਕਿਸੇ ਅਦੀਬ ਦੇ ਬੋਲ ਹਨ ਕਿ खुदा तुमको नहीं कहते मगर शान खुदा तुम हो, आपके संत तो हमारे लिए खुदा हैं। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ Khalsa panth ਦੀ ਐਸੀ ਮਹਾਨ ਸ਼ਖਸੀਅਤ ਹਨ, ਜਿਨ੍ਹਾਂ ਦੀਆਂ ਸਿਫਤਾਂ ਦੂਜੀਆਂ ਕੌਮਾਂ ਦੇ ਲੋਕ ਵੀ ਕਰਦੇ ਹਨ। ਜਦੋਂ ਸੰਨ ਦੋ ਹਜ਼ਾਰ ਤੇਈ 'ਚ ਅਸੀਂ ਕਸ਼ਮੀਰ ਗਏ ਤਾਂ ਪਹਿਲਗਾਮ 'ਚ ਅਚਾਨਕ ਹੀ ਸਾਡੀ ਮੁਲਾਕਾਤ ਇੱਕ ਮੁਸਲਿਮ ਵੀਰ ਮਹਿਰਾਜਦੀਨ ਭੱਟ ਨਾਲ ਹੋਈ। ਜਦ ਉਸਨੇ ਮੇਰੀ ਗੱਡੀ ਤੇ ਸੰਤ ਜਰਨੈਲ ਸਿੰਘ ਜੀ ਦੀ ਤਸਵੀਰ ਲੱਗੀ ਵੇਖੀ ਤਾਂ ਉਹ ਬਾਗੋ ਬਾਗ ਹੋ ਗਿਆ। ਉਸਨੇ ਸੰਤਾਂ ਦੀ ਤਸਵੀਰ ਨੂੰ ਸੈਲਿਊਟ ਕੀਤਾ। ਮੇਰੇ ਦੋਸਤ ਸਰਦਾਰ ਅੰਗਦ ਸਿੰਘ ਨੇ ਸਾਨੂੰ ਉਸ ਨਾਲ ਮਿਲਾਇਆ ਤੇ ਅਸੀਂ ਕਾਫੀ ਗੱਲਾਂ ਸਾਂਝੀਆਂ ਕੀਤੀਆਂ। ਉਸ ਮੁਸਲਿਮ ਵੀਰ ਦੀ ਕਹੀ ਇੱਕ ਗੱਲ ਮੈਨੂੰ ਕਦੇ ਨਹੀਂ ਭੁੱਲਦੀ ਤੇ ਵਾਰ-ਵਾਰ ਕੰਨਾਂ 'ਚ ਗੂੰਜਦੀ ਰਹਿੰਦੀ ਹੈ। ਉਸ ਦੇ ਬੋਲ ਸਨ ਕਿ ਅਰੇ ਸਰਦਾਰ, ਆਪਕੇ ਸੰਤ तो हमारे लिए खुदा हैं, वो बहुत महान थे, वो हमारे लीडरों जैसे नहीं थे। उन्होंने अपना लहू बहाकर आपकी कौम को जिंदा कर दिया। आज भी सरकार उसकी फोटो से डरती है। आपने गाड़ी पर उसकी फोटो लगाकर हमें खुश कर दिया। संघर्ष और जंग की सफलता के लिए ऐसे लीडर का होना बहुत ज़रूरी है, नहीं तो सब खाक में मिल जाता है। ਇਸੇ ਤਰ੍ਹਾਂ ਸੰਨ ਦੋ ਹਜ਼ਾਰ ਉੱਨੀ 'ਚ ਸ਼੍ਰੀਨਗਰ ਦੇ ਬਾਜ਼ਾਰ 'ਚ ਸਾਨੂੰ ਇੱਕ ਬਜ਼ੁਰਗ ਮੁਸਲਮਾਨ ਮਿਲਿਆ। ਉਸ ਦੇ ਹੱਥ 'ਚ ਦੋ ਕੁਲਫੀਆਂ ਸਨ। ਉਹ ਮੈਨੂੰ ਅਤੇ ਮੇਰੀ ਸਿੰਘਣੀ ਕਮਲਜੀਤ ਕੌਰ ਨਿਹੰਗ ਨੂੰ ਕਹਿਣ ਲੱਗਾ ਕਿ ਆਪ ਯੇ ਲੀਜੀਏ ਔਰ ਖਾਈਏ। ਉਸ ਬਜ਼ੁਰਗ ਦੇ ਚਿਹਰੇ ਉੱਤੇ ਬੜੀ ਖੁਸ਼ੀ ਝਲਕ ਰਹੀ ਸੀ। ਉਸਨੇ ਸਾਨੂੰ ਦੱਸਿਆ ਕਿ ਮੈਂ ਤੁਹਾਨੂੰ ਵੇਖ ਕੇ ਇਹ ਕੁਲਫੀਆਂ ਸਪੈਸ਼ਲ ਲੈ ਕੇ ਆਇਆ ਹਾਂ। ਉਸ ਮੁਸਲਮਾਨ ਦੇ ਬੋਲ ਸਨ ਕਿ जब यहाँ पानी ਹੜ੍ਹ ਆ ਗਿਆ था तो ਖਾਲਸਾ ਏਡ ਨੇ हमारी बहुत मदद की थी। आप अल्लाह के बंदे हो, सबका भला करते हो, हम सिखों के देनदार हैं। जब इंडिया हम पर जुल्म करता है तो आप सिख लोग पंजाब से हमारे हक के लिए बोलते हो। आपके बाबा भिंडरावालों को भी हम अपना लीडर मानते हैं। संत भिंडरावाले जैसा कोई नहीं है, उसको हम सजदा करते हैं। ਅਜਿਹਾ ਹੀ ਇੱਕ ਹੋਰ ਵਾਕਿਆ ਮੈਨੂੰ ਯਾਦ ਹੈ ਕਿ ਅਸੀਂ ਸ਼੍ਰੀਨਗਰ ਦੀ ਇੱਕ ਦਰਗਾਹ ਹਜ਼ਰਤਬਲ ਦੇ ਨੇੜਿਓਂ ਕੁਝ ਖਰੀਦ ਰਹੇ ਸੀ ਤਾਂ ਇੱਕ ਨੌਜਵਾਨ ਮੁਸਲਮਾਨ ਵੀਰ ਆਸ਼ੀਆਂ ਖਾਂ ਜੋ ਮੇਰੀ ਗੱਡੀ ਉੱਤੇ ਸੰਤਾਂ ਦੀ ਤਸਵੀਰ ਵੇਖ ਕੇ ਕਹਿਣ ਲੱਗਾ, ਅਰੇ ਸਰਦਾਰ ਸਾਹਿਬ, ये भिंडरावाले की ही तस्वीर है जो आपके मंदिर में ਅੰਮ੍ਰਿਤਸਰ ਸ਼ਹੀਦ हुए थे। ਮੈਂ ਕਿਹਾ, ਹਾਂਜੀ, ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਹੀ ਤਸਵੀਰ ਹੈ। ਫਿਰ ਉਸ ਮੁਸਲਮਾਨ ਵੀਰ ਨੇ ਕਿਹਾ ਕਿ जब उन्नीस सौ चौरासी में ऑपरेशन ब्लू स्टार हुआ था तो मेरे चाचा ने यहाँ सरदारों के साथ मिलकर सरकार के खिलाफ प्रोटेस्ट किया था। उस प्रोटेस्ट में मेरे चाचा और तीन चार सरदारों को फौज ने ਗੋਲੀ ਮਾਰ ਦੀ थी। ਮੇਰੀ ਰੀਝ ਹੈ ਕਿ ਕਦੇ ਇਹਨਾਂ ਸ਼ਹੀਦ ਹੋਏ ਸਿੰਘਾਂ ਅਤੇ ਮੁਸਲਮਾਨ ਵੀਰਾਂ ਬਾਰੇ ਵੀ ਖੋਜ ਕਰਕੇ ਜ਼ਰੂਰ ਲਿਖਣਾ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਕਿਸੇ ਅਦੀਬ ਦੇ ਬੋਲ ਹਨ ਕਿ खुदा तुमको नहीं कहते, मगर शान खुदा तुम हो।